ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਬੁਸ਼ਰਾ ਨਾਜ਼ ਦੁਆਰਾ ਲਿਖੀ ਕਿਤਾਬ ਬੰਦਾ ਮਰ ਵੀ ਸਕਦਾ ਏ। ਇੱਕ ਹੁੰਦਾ ਸੀ ਰੁੱਖ ਨੀ ਮਾਏ, ਅੱਬਾ ਘਰ ਦਾ ਸੁੱਖ ਨੀ ਮਾਏ। ਸਾਨੂੰ ਜੰਨਤ ਭੁੱਲ ਜਾਂਦੀ ਏ, ਵੇਖ ਕੇ ਤੇਰਾ ਮੁੱਖ ਨੀ ਮਾਏ। ਭੁੱਖ ਦੇ ਹੱਥੋਂ ਮਰਦੇ ਪਏ ਆਂ, ਕਿਉਂ ਨਹੀਂ ਮਰਦੀ ਭੁੱਖ ਨੀ ਮਾਏ। ਅੰਦਰੋਂ ਅੰਦਰੀ ਖਾ ਜਾਵੇਗਾ, ਧੀ ਬੈਠੀ ਦਾ ਦੁੱਖ ਨੀ ਮਾਏ। ਕੁਝ ਵੀ ਸਾਵਾ ਰਹਿਣ ਨਾ ਦੇਵੇ, ਇਸ਼ਕ ਰੜ੍ਹੇ ਦਾ ਰੁੱਖ ਨੀ ਮਾਏ। ਕੁਝ ਵੀ ਸਾਵਾ ਰਹਿਣ ਨਾ ਦੇਵੇ, ਇਸ਼ਕ ਰੜ੍ਹੇ ਦਾ ਰੁੱਖ ਨੀ ਮਾਏ। ਹੁਣ ਜੇ ਧੋਖਾ ਨਹੀਂ ਮਿਲਿਆ, ਉਹਨੂੰ ਮੌਕਾ ਨਹੀਂ ਮਿਲਿਆ। ਚੂਰੀ ਮੋੜ ਲਿਆਈ ਆਂ, ਬੇਲੇ ਰਾਂਝਾ ਨਹੀਂ ਮਿਲਿਆ। ਸੋਚ ਸਮੁੰਦਰਾਂ ਵਰਗੀ ਸੀ, ਮੈਨੂੰ ਰਸਤਾ ਨਹੀਂ ਮਿਲਿਆ। ਸੁਫ਼ਨੇ ਸੁਫ਼ਨਾ ਹੋ ਗਏ ਨੇ, ਮਾਹੀ ਆਇਆ ਨਹੀਂ ਮਿਲਿਆ। ਮੈਂ ਵੀ ਬਾਂਦੀ ਬਣ ਜਾਂਦੀ, ਕੋਈ ਆਕਾ ਨਹੀਂ ਮਿਲਿਆ। ਸੂਰਜ ਬਣਿਆ ਬੈਠਾ ਏ, ਜਿਹਨੂੰ ਦੀਵਾ ਨਹੀਂ ਮਿਲਿਆ। ਜਿਹਦੀ ਆਸ 'ਤੇ ਜੀਂਦੇ ਸਾਂ, ਉਹ ਵੀ ਬੁਸ਼ਰਾ ਨਹੀਂ ਮਿਲਿਆ। ਜਿਹਦੀ ਆਸ 'ਤੇ ਜੀਂਦੇ ਸਾਂ, ਉਹ ਵੀ ਬੁਸ਼ਰਾ ਨਹੀਂ ਮਿਲਿਆ। ਅਸੀਂ ਸੂਰਮੇ ਜੰਮਣ ਵਾਲੀਆਂ, ਸਾਡੀ ਜੱਗ ਵਿੱਚ ਵੱਖਰੀ ਥਾਂ। ਅਸੀਂ ਸਿਰ 'ਤੇ ਧੁੱਪਾਂ ਝੱਲੀਏ ਤੇ ਜੱਗ ਨੂੰ ਵੰਡੀਏ ਛਾਂ। ਸਾਡੇ ਦਮ ਨਾਲ ਬੇਲੇ ਸੱਜਦੇ, ਸਾਡੇ ਦਮ ਨਾਲ ਸ਼ਹਿਰ ਗਰਾਂ। ਅਸੀਂ ਕੁੱਛੜ ਨਸਲਾਂ ਪਾਲੀਏ, ਸਾਨੂੰ ਦੁਨੀਆ ਆਖਦੀ ਮਾਂ। ਅਸੀਂ ਰਹਿਮਤ ਬਣ ਕੇ ਵਸੀਆਂ ਅਤੇ ਔਰਤ ਸਾਡਾ ਨਾਂ। ਅਸੀਂ ਰਹਿਮਤ ਬਣ ਕੇ ਵਸੀਆਂ ਅਤੇ ਔਰਤ ਸਾਡਾ ਨਾਂ। ਚੁੱਪ ਕਰ ਗਈਆਂ ਕਹਿਣਾ ਕੀ ਏ, ਬੋਲ ਪਈ ਤੇ ਰਹਿਣਾ ਕੀ ਏ। ਚੁੱਪ ਕਰ ਗਈਆਂ ਕਹਿਣਾ ਕੀ ਏ, ਬੋਲ ਪਈ ਤੇ ਰਹਿਣਾ ਕੀ ਏ। ਨ੍ਹੇਰੀ ਨੂੰ ਵੀ ਸ਼ਰਮ ਨਾ ਆਈ, ਢਹੀ ਕੰਧ ਦਾ ਢਹਿਣਾ ਕੀ ਏ। ਲੇਖ ਹੀ ਜਦ ਦੇ ਪਾਏ ਨਾ ਮਾਪੇ, ਲੇਖ ਹੀ ਜਦ ਦੇ ਪਾਏ ਨਾ ਮਾਪੇ, ਦਾਜ ਵਰੀ ਤੇ ਗਹਿਣਾ ਕੀ ਏ। ਜਿਹਨੇ ਸਾਨੂੰ ਦੁੱਖ ਦਿੱਤੇ ਨੇ, ਸਾਡਾ ਦੁੱਖ ਉਸ ਸਹਿਣਾ ਕੀ ਏ। ਜਿਹਨੇ ਸਾਨੂੰ ਦੁੱਖ ਦਿੱਤੇ ਨੇ, ਸਾਡਾ ਦੁੱਖ ਉਸ ਸਹਿਣਾ ਕੀ ਏ। ਦੁਨੀਆਂਦਾਰ ਤੇ ਤੂੰ ਵੀ ਘੱਟ ਨਹੀਂ, ਅਸੀਂ ਜੇ ਹੋ ਗਏ ਮਿਹਣਾ ਕੀ ਏ। ਰਾਹ 'ਤੇ ਉਹਦਾ ਡੱਕ ਬੈਠੀ ਆਂ, ਰਾਹ 'ਤੇ ਉਹਦਾ ਡੱਕ ਬੈਠੀ ਆਂ, ਸਮਝ ਨਹੀਂ ਆਉਂਦੀ ਕਹਿਣਾ ਕੀ ਏ। ਵਾਹਵਾਂ ਦੇ ਅਸਵਾਰ ਨੇ ਬੁਸ਼ਰਾ, ਕੋਲ ਕਿਸੇ ਦੇ ਬਹਿਣਾ ਕੀ ਏ। ਵਾਹ ਵਾਹ ਦੇ ਅਸਵਾਰ ਨੇ ਬੁਸ਼ਰਾ, ਕੋਲ ਕਿਸੇ ਦੇ ਬਹਿਣਾ ਕੀ ਏ।
ਤੂੰ ਏਂ ਉਸਤਾਕਾਰ ਨੀ ਜਿੰਦੇ, ਮੈਂ ਭੋਲੀ ਮੁਟਿਆਰ ਨੀ ਜਿੰਦੇ। ਤੂੰ ਏਂ ਉਸਤਾਕਾਰ ਨੀ ਜਿੰਦੇ, ਮੈਂ ਭੋਲੀ ਮੁਟਿਆਰ ਨੀ ਜਿੰਦੇ। ਥਾਂ ਥਾਂ ਤੋਂ ਏ ਫੱਟੜ ਜੁੱਸਾ, ਤੇਰੇ ਹੱਥ ਕਟਾਰ ਨੀ ਜਿੰਦੇ। ਤੇਰੀ ਆਸ ਤੇ ਜੀਵਾਂ ਕਿਵੇਂ, ਨਹੀਂ ਤੇਰਾ ਇਤਬਾਰ ਨੀ ਜਿੰਦੇ। ਤੂੰ ਨਹੀਂ ਸਾਥ ਹਮੇਸ਼ਾ ਦੇਣਾ, ਕਾਹਦੇ ਕੌਲ ਕਰਾਰ ਨੀ ਜਿੰਦੇ। ਇੱਕ ਦਿਨ ਅਣਖ ਦਾ ਭਾਂਡਾ ਭੱਜਣਾ, ਇੱਕ ਦਿਨ ਹੋਣੀ ਹਾਰ ਨੀ ਜਿੰਦੇ। ਤੂੰ ਮੈਨੂੰ ਕੀ ਦੇ ਸਕਣੀ ਏਂ, ਤੂੰ ਤੇ ਆਪ ਉਧਾਰ ਨੀ ਜਿੰਦੇ। ਸਾਹ ਵਧਾ ਦੇ ਜੋ ਬੁਸ਼ਰਾ ਦੇ, ਕੌਣ ਉਹ ਸ਼ਾਹੂਕਾਰ ਨੀ ਜਿੰਦੇ। ਸਾਹ ਵਧਾ ਦੇ ਜੋ ਬੁਸ਼ਰਾ ਦੇ, ਕੌਣ ਉਹ ਸ਼ਾਹੂਕਾਰ ਨੀ ਜਿੰਦੇ। ਕਿਸੇ ਤੋਂ ਜਾਨ ਵਾਰਨ ਦੀ ਹਮਾਕਤ ਕੌਣ ਕਰਦਾ ਏ? ਇਹ ਸਭ ਗਰਜ਼ਾਂ ਦੇ ਚੱਕਰ ਨੇ, ਮੁਹੱਬਤ ਕੌਣ ਕਰਦਾ ਏ? ਕਿਸੇ ਤੋਂ ਜਾਨ ਵਾਰਨ ਦੀ ਹਮਾਕਤ ਕੌਣ ਕਰਦਾ ਏ? ਇਹ ਸਭ ਗਰਜ਼ਾਂ ਦੇ ਚੱਕਰ ਨੇ, ਮੁਹੱਬਤ ਕੌਣ ਕਰਦਾ ਏ? ਸਭ ਇਹਦੀ ਮਾਲਕੀ ਚਾਹੁੰਦੇ ਨੇ, ਦਿਲ ਮੁੱਠੀ 'ਚ ਨਹੀਂ ਕਰਦੇ। ਮੁਹੱਬਤ ਨਾਲ ਦਿਲ ਉੱਤੇ ਹਕੂਮਤ ਕੌਣ ਕਰਦਾ ਏ? ਇਹ ਆਪਣੀ ਬੇਵੱਸੀ ਦਾ ਰੋਣਾ ਰੋਵਣ ਵਾਲਿਓ ਦੱਸੋ, ਬੰਦਾ ਨਾਇਬ ਏ ਜੇ ਰੱਬ ਦਾ, ਨਿਆਬਤ ਕੌਣ ਕਰਦਾ ਏ? ਕਿਸੇ ਚੌਧਰ, ਕਿਸੇ ਕੰਮੀ ਨੇ ਐਨਾ ਸੋਚਿਆ ਈ ਨਹੀਂ, ਮਹਾਸਲ ਕੌਣ ਲੈ ਉੱਡਦਾ ਤੇ ਮਿਹਨਤ ਕੌਣ ਕਰਦਾ ਏ? ਕਿਸੇ ਦਰਵੇਸ਼ ਜਾਂ ਸੱਚੇ ਲਿਖਾਰੀ ਤੋਂ ਕਦੀ ਪੁੱਛੀਂ, ਸਮੇਂ ਦੇ ਜ਼ਬਰ ਤੋਂ ਬੁਸ਼ਰਾ ਬਗਾਵਤ ਕੌਣ ਕਰਦਾ ਏ? ਕਿਸੇ ਦਰਵੇਸ਼ ਜਾਂ ਸੱਚੇ ਲਿਖਾਰੀ ਤੋਂ ਕਦੀ ਪੁੱਛੀਂ, ਸਮੇਂ ਦੇ ਜ਼ਬਰ ਤੋਂ ਬੁਸ਼ਰਾ ਬਗਾਵਤ ਕੌਣ ਕਰਦਾ ਏ? ਐਨਾ ਚੰਗਾ ਨਾ ਲੱਗ ਮੈਨੂੰ, ਮੈਂ ਅੱਗ ਵੇਖਾਂ ਜਾਂ ਅੱਗ ਮੈਨੂੰ। ਮੈਂ ਕਰਨੀਆਂ ਸੱਚੀਆਂ ਗੱਲਾਂ, ਭੈੜਾ ਕਹਿੰਦਾ ਇਹ ਜੱਗ ਮੈਨੂੰ। ਇਸ਼ਕ ਵੀ ਨੀਵੀਂ ਪਾ ਕੇ ਤੁਰਿਆ, ਠੱਗਣ ਆਇਆ ਸੀ ਠੱਗ ਮੈਨੂੰ। ਉਹਨੇ ਆਖ਼ਰਕਾਰ ਬੁਝਾਇਆ, ਜਿਹਨੇ ਕੀਤਾ ਜਗਮਗ ਮੈਨੂੰ। ਬੁਸ਼ਰਾ ਤੇਰੀਆਂ ਗੱਲਾਂ ਦੱਸਦੀ, ਮੇਰੇ ਦਿਲ ਦੀ ਰਗ ਰਗ ਮੈਨੂੰ। ਬੁਸ਼ਰਾ ਤੇਰੀਆਂ ਗੱਲਾਂ ਦੱਸਦੀ, ਮੇਰੇ ਦਿਲ ਦੀ ਰਗ ਰਗ ਮੈਨੂੰ।
ਤੇਰੇ ਬਾਝੋਂ ਹੌਂਕੇ ਹਾਵਾਂ ਭਰਦੇ ਰਹੇ, ਇੱਕ ਦਿਲ ਉੱਤੇ ਲੱਖਾਂ ਸਦਮੇ ਜਰਦੇ ਰਹੇ। ਤੇਰੇ ਬਾਝੋਂ ਹੌਂਕੇ ਹਾਵਾਂ ਭਰਦੇ ਰਹੇ, ਇੱਕ ਦਿਲ ਉੱਤੇ ਲੱਖਾਂ ਸਦਮੇ ਜਰਦੇ ਰਹੇ। ਹਨੇਰੇ ਦੇ ਵਿੱਚ ਕਿਧਰੇ ਰਾਹ ਨਾ ਭੁੱਲ ਜਾਵਣ, ਆਪਣੀ ਅੱਖ ਨੂੰ ਬਾਲ ਕੇ ਚਾਨਣ ਕਰਦੇ ਰਹੇ। ਆਪਣੀ ਅੱਖ ਨੂੰ ਬਾਲ ਕੇ ਚਾਨਣ ਕਰਦੇ ਰਹੇ। ਇੱਕੋ ਵਾਰੀ ਮਰਨ ਦਾ ਸੁਣਦੇ ਆਏ ਸਾਂ, ਅਸੀਂ ਤੇ ਸੱਜਣਾ ਸਾਹ ਸਾਹ ਇੱਥੇ ਮਰਦੇ ਰਹੇ। ਤੇਰੀ ਸਾਂਝ ਤੋਂ ਵਧ ਕੇ ਸਾਨੂੰ ਕੁਝ ਵੀ ਨਹੀਂ, ਦੁਨੀਆ ਫਿਰ ਕੇ ਵੇਖੀ ਫੇਰ ਵੀ ਕਰਦੇ ਰਹੇ। ਜਿਸ ਦਾ ਭਾਰ ਸੀ ਬੁਸ਼ਰਾ ਤਹਿ ਤੱਕ ਪਹੁੰਚ ਗਿਆ, ਹੌਲੇ ਸਨ ਜੋ ਪਾਣੀ ਉੱਤੇ ਤਰਦੇ ਰਹੇ। ਜਿਸ ਦਾ ਭਾਰ ਸੀ ਬੁਸ਼ਰਾ ਤਹਿ ਤੱਕ ਪਹੁੰਚ ਗਿਆ, ਹੌਲੇ ਸਨ ਜੋ ਪਾਣੀ ਉੱਤੇ ਤਰਦੇ ਰਹੇ। ਕੀ ਪੁੱਛਦੇ ਓ ਹਾਲ ਨਹੀਂ ਕੋਈ, ਕੀ ਪੁੱਛਦੇ ਓ ਹਾਲ ਨਹੀਂ ਕੋਈ, ਦੁੱਖਾਂ ਦਾ ਭਾਈਵਾਲ ਨਹੀਂ ਕੋਈ। ਇਸ਼ਕ ਦੀ ਹਰ ਇੱਕ ਚਾਲ 'ਚ ਆਵੇ, ਦਿਲ ਐਡਾ ਵੀ ਬਾਲ ਨਹੀਂ ਕੋਈ। ਮੈਂ ਉਹਦੇ ਤੋਂ ਧੋਖਾ ਖਾਧਾ, ਜਿਹਦੀ ਯਾਰ ਮਿਸਾਲ ਨਹੀਂ ਕੋਈ। ਖੌਰੇ ਕਿਉਂ ਹਰ ਪਾਸੇ ਸੁੰਜ ਏ, ਖੌਰੇ ਕਿਉਂ ਹਰ ਪਾਸੇ ਸੁੰਜ ਏ, ਹਾਲਾਂਕਿ ਹੜਤਾਲ ਨਹੀਂ ਕੋਈ। ਖੌਰੇ ਕਿਉਂ ਹਰ ਪਾਸੇ ਸੁੰਨ ਏ, ਹਾਲਾਂਕਿ ਹੜਤਾਲ ਨਹੀਂ ਕੋਈ। ਬੁਸ਼ਰਾ ਪਿਆਰ 'ਚ ਧੋਖਾ ਦੇਣਾ, ਉਹਦੇ ਨੇੜੇ ਗਾਲ੍ਹ ਨਹੀਂ ਕੋਈ। ਬੁਸ਼ਰਾ ਪਿਆਰ 'ਚ ਧੋਖਾ ਦੇਣਾ, ਉਹਦੇ ਨੇੜੇ ਗਾਲ੍ਹ ਨਹੀਂ ਕੋਈ। ਸਖੀਆਂ ਗੱਲਾਂ ਕਰਦੀਆਂ ਨੇ, ਉਹਦੀਆਂ ਗੱਲਾਂ ਕਰਦੀਆਂ ਨੇ। ਸਖੀਆਂ ਗੱਲਾਂ ਕਰਦੀਆਂ ਨੇ, ਉਹਦੀਆਂ ਗੱਲਾਂ ਕਰਦੀਆਂ ਨੇ। ਜਿਨ੍ਹਾਂ ਦੀ ਅੱਧ ਗਵਾਹੀ ਏ, ਪੂਰੀਆਂ ਗੱਲਾਂ ਕਰਦੀਆਂ ਨੇ। ਹੋਂਠ ਜਦੋਂ ਚੁੱਪ ਹੋ ਜਾਵਣ, ਅੱਖੀਆਂ ਗੱਲਾਂ ਕਰਦੀਆਂ ਨੇ। ਖੰਡਾਂ ਵਰਗੀਆਂ ਸੂਰਤਾਂ ਵੀ, ਖੰਡਾਂ ਵਰਗੀਆਂ ਸੂਰਤਾਂ ਵੀ ਕੌੜੀਆਂ ਗੱਲਾਂ ਕਰਦੀਆਂ ਨੇ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ। ਜਦ ਜਮਹੂਰ ਦੇ ਸਾਹ ਟੁੱਟਣ, ਵਰਦੀਆਂ ਗੱਲਾਂ ਕਰਦੀਆਂ ਨੇ। ਜਦ ਜਮਹੂਰ ਦੇ ਸਾਹ ਟੁੱਟਣ, ਵਰਦੀਆਂ ਗੱਲਾਂ ਕਰਦੀਆਂ ਨੇ। ਜਿਹੋ ਜਿਹੀਆਂ ਜੀਭਾਂ ਹੋਣ, ਵੈਸੀਆਂ ਗੱਲਾਂ ਕਰਦੀਆਂ ਨੇ। ਉੱਚੀਆਂ ਪੱਗਾਂ ਵੀ ਬੁਸ਼ਰਾ ਨੀਵੀਆਂ ਗੱਲਾਂ ਕਰਦੀਆਂ ਨੇ। ਉੱਚੀਆਂ ਪੱਗਾਂ ਵੀ ਬੁਸ਼ਰਾ ਨੀਵੀਆਂ ਗੱਲਾਂ ਕਰਦੀਆਂ ਨੇ।
ਕੋਈ ਹੱਸਦਾ ਏ, ਕੋਈ ਰੋਂਦਾ ਏ, ਰੱਬ ਜਾਣੇ ਰੱਬ ਕੀ ਚਾਹੁੰਦਾ ਏ। ਕੋਈ ਹੱਸਦਾ ਏ, ਕੋਈ ਰੋਂਦਾ ਏ, ਰੱਬ ਜਾਣੇ ਰੱਬ ਕੀ ਚਾਹੁੰਦਾ ਏ। ਸਭ ਉਹਨੂੰ ਮੁੜ ਮੁੜ ਤੱਕਦੇ ਨੇ, ਜਿਹੜਾ ਉਹਦੇ ਨਾਲ ਖਲੋਂਦਾ ਏ। ਗੱਲ ਦਿਲ ਦੀ ਮੰਨਣੀ ਨਹੀਂ ਚਾਹੀਦੀ, ਦਿਲ ਇੱਕ ਦਿਨ ਥਾਂ ਮਰਵਾਉਂਦਾ ਏ। ਕੀ ਕੰਮ ਏ ਇਸ਼ਕ ਨੂੰ ਨਾਲ ਮੇਰੇ, ਕਿਉਂ ਦਰ ਮੇਰਾ ਖੜਕਾਉਂਦਾ ਏ। ਇਸ ਇਸ਼ਕ ਨੂੰ ਅੱਗ ਕਦ ਲੱਗਣੀ ਏ, ਹਰ ਪਾਸੇ ਅੱਗਾਂ ਲਾਉਂਦਾ ਏ। ਰੱਬ ਉਹਦੇ ਨਾਲ ਵਾਹ ਪਾਵੇ ਨਾ, ਜਿਹੜਾ ਰੱਬ ਤੋਂ ਬਹੁਤ ਡਰਾਉਂਦਾ ਏ। ਰੱਬ ਉਹਦੇ ਨਾਲ ਵਾਹ ਪਾਵੇ ਨਾ, ਜਿਹੜਾ ਰੱਬ ਤੋਂ ਬਹੁਤ ਡਰਾਉਂਦਾ ਏ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।